The Daily India News.
ਆਪਾਂ ਗੱਲ ਕਰਦੇ ਹਾਂ ਜੀ ਸਰਬਜੀਤ ਸਿੰਘ ਦੇ ਨਾਲ। ਸਰਬਜੀਤ ਸਿੰਘ ਜੀ, ਅੱਜ ਮੀਡੀਆ ਦੀ ਲੋੜ ਪੈ ਗਈ, ਕੀ ਗੱਲ ਹੋਈ ਆਪਣੇ ਨਾਲ? ਤੇ ਕਿਰਪਾ ਕਰਕੇ ਜੋ ਜਾਣਕਾਰੀ ਦੇਣੀ ਆ ਸਹੀ ਸਹੀ ਦਿਓ ਔਰ ਸਾਫ਼ ਅੱਖਰਾਂ 'ਚ ਦਿਓ।
ਸਰ, ਸਾਡੇ ਨਾਲ ਬਹੁਤ ਧੱਕਾ ਹੋਇਆ ਵਾ।
ਅੱਛਾ ਜੀ।
3 ਤਰੀਕ ਦੀ ਵਾਕਿਆ ਹੋਇਆ ਸਾਡੇ ਨਾਲ।
ਤਿੰਨ ਕਿਹੜੀ ਜੀ, ਕਿਹੜਾ ਕਿਹੜਾ ਮਹੀਨਾ?
ਚੌਥੇ ਮਹੀਨੇ ਦੀ ਜੀ।
ਐਸੇ ਮਹੀਨਾ?
ਹਾਂਜੀ। ਬੱਚਾ ਗੁਰਦੁਆਰਾ ਸਾਹਿਬ ਗਿਆ ਸੀ, ਉੱਥੇ ਜਾ ਕੇ ਉਹਨਾਂ ਦੇ ਬੱਚੇ ਮੁੰਡੇ ਵੀ ਉੱਥੇ ਸੀ। ਦੋਵੇਂ, ਜਿਨ੍ਹਾਂ ਦਾ ਗੁਰਦੁਆਰਾ, ਕੁਲਵੰਤ ਸਿੰਘ ਤੇ ਰਾਜੂ ਸਰਪੰਚ ਸਾਹਿਬ।
ਕੌਣ, ਕਿਹਨਾਂ ਦੇ? ਕੀ ਇਹ ਪਰਸਨਲ ਗੁਰਦੁਆਰਾ ਕਿਸੇ ਦਾ?
ਹਾਂਜੀ, ਉਹਨਾਂ ਦਾ ਆਪਣਾ ਜੀ।
ਅੱਛਾ।
ਉੱਥੇ ਬੱਚੇ ਸਾਡੇ ਦਰਸ਼ਨਾਂ ਲਈ ਜਾਂਦੇ ਆ ਮੱਥਾ ਟੇਕਣ ਵਾਸਤੇ।
ਅੱਛਾ ਜੀ।
ਉੱਥੇ ਇਹਨਾਂ ਨਾਲ ਹਰਕਤ ਕੀਤੀ ਗਈ ਆ।
ਕਿਹਦੇ ਵੱਲੋਂ?
ਪੁੱਤਰ ਕੁਲਵੰਤ ਸਿੰਘ,
ਹਾਂਜੀ।
ਰਾਜੂ ਸਿੰਘ ਦਾ ਬੇਟਾ ਰਾਜਾ ਸਿੰਘ ਜੀ।
ਅੱਛਾ ਜੀ। ਅੱਛਾ ਜੀ।
ਨਾਲ ਉਹਦਾ ਮੁੰਡਾ ਜੀ
ਕੁਲਵੰਤ ਦਾ ਵੀਰ ਜਸਵੀਰ।
ਜਸਬੀਰ ਸਿੰਘ
ਅੱਛਾ ਜੀ।
ਜੀ। ਉੱਥੇ ਬੱਚੇ ਨਾਲ ਮਾੜਾ ਘਟਨਾ ਵਰਤੀ ਹੈ।
ਅੱਛਾ, ਬਦਫੈਲੀ ਹੋਈ?
ਹਾਂਜੀ।
ਠੀਕ ਹੈ।
ਘਰ ਆਣ ਕੇ ਬੱਚਾ ਰੋਇਆ ਵਾ।
ਅੱਛਾ ਜੀ।
ਉਹਨਾਂ ਦੀ ਮਾਂ ਨੇ ਆਣ ਕੇ ਪੁੱਛਿਆ ਵੀ ਕੀ ਗੱਲ ਆ, ਪੇਟ ਦਰਦ ਦੱਸੀ ਜਾਂਦਾ ਸੀ, ਹਾਲਤ ਬਹੁਤ ਮਾੜੀ ਸੀ।
ਬੱਚੇ ਦੀ ਹਾਲਤ ਹੀ ਨਹੀਂ ਵੇਖਣ ਦੀ।
ਅੱਛਾ ਭੈਣ ਜੀ, ਤੁਸੀਂ ਦੱਸੋ।
ਬੱਚੇ ਦੀ ਹਾਲਤ ਨਹੀਂ ਸੀ ਵੇਖਣ ਦੀ, ਬੱਚਾ ਖੂਨ ਨਾਲ ਸਾਰਾ ਹੀ ਲਿਬੜਿਆ ਹੋਇਆ ਹੈ।
ਨਹੀਂ ਤੇ ਹੁਣੇ ਜਦੋਂ ਉਹਦੇ ਫਾਦਰ ਨੇ ਦੱਸਿਆ ਨਾ ਵੀ ਕਹਿੰਦੇ ਵੀ ਉਹਦਾ ਪਹਿਲਾਂ ਢਿੱਡ, ਉਹਨੇ ਕਿਹਾ ਵੀ ਢਿੱਡ ਪੀੜ ਹੋਣ ਡਈ ਹੈ।
ਹਾਂਜੀ, ਢਿੱਡ 'ਚ, ਪੇਟ 'ਚ ਦਰਦ ਹੋ ਰਹੀ।
ਅੱਛਾ।
ਆਪਾਂ ਬੱਚੇ ਦੇ ਜਦੋਂ ਕੱਪੜੇ ਵੇਖੇ, ਕੱਪੜੇ ਬੱਚਾ ਨੁੱਚੜਿਆ ਪਿਆ ਸੀ।
ਖੂਨ ਨਾਲ?
ਹਾਂਜੀ।
ਅੱਛਾ, ਫਿਰ?
ਬਹੁਤ ਹਾਲ ਬੁਰਾ। ਉਹਨੇ ਕਿਹਾ ਵੀ ਕੁਲਵੰਤ ਦਾ ਪੁੱਤਰ ਜਿਹੜਾ ਇਹ ਲਖਬੀਰ, ਇਹ ਜਸਬੀਰ ਏ, ਉਸਨੇ ਅੰਦਰ ਪਰੇ ਦੀ ਕੰਧ ਟੱਪ ਕੇ ਆਣ ਕੇ ਬੂਹਾ ਢੋਇਆ ਤੇ ਜਿਹੜਾ ਰਾਜੂ ਦਾ ਪੁੱਤਰ ਏ ਰਾਜਾ, ਉਹਨੇ ਮਾੜਾ ਕੰਮ ਕੀਤਾ ਬੱਚੇ ਨਾਲ। ਤੇ ਸਾਨੂੰ ਕੋਈ ਇਨਸਾਫ ਨਹੀਂ ਸਰ ਮਿਲਦਾ।
ਅੱਛਾ। ਅੱਛਾ, ਤੇ ਸਰ, ਫਿਰ ਇਸ ਸੰਬੰਧੀ ਫਿਰ ਤੁਸੀਂ ਉਸ ਪਰਿਵਾਰ ਨਾਲ ਗੱਲ ਕੀਤੀ ਹੈ ਵੀ ਭਾਜੀ ਆਹ ਤੁਹਾਡੇ ਪਰਿਵਾਰ ਨੇ ਆ?
ਹਾਂਜੀ ਹਾਂਜੀ।
ਹਾਂਜੀ, ਐਂ ਸਰ ਘੰਟਾ ਇੱਕ ਘੰਟਾ ਸਿਰ ਖਪਾਇਆ ਉਹਨਾਂ ਦੇ ਗੁਰਦੁਆਰਾ ਸਾਹਿਬ ਚ ਆ ਗਏ। ਕੈਮਰੇ 'ਚ ਉਹਨਾਂ ਦੇ ਵੀਡੀਓ ਵੀ ਹੈਗੀ, ਤੁਸੀਂ ਕਢਾ ਕੇ ਵੇਖ ਸਕਦੇ ਹੋ ਵੀ ਤੁਹਾਡੇ ਬੱਚੇ ਨੇ ਸਾਡੇ ਬੱਚੇ ਨਾਲ ਬਹੁਤ ਮਾੜਾ ਕੰਮ ਕੀਤਾ। ਉਹਨਾਂ ਕਿਹਾ ਕਿ ਸਾਡੇ ਬੱਚੇ ਨੇ ਨਹੀਂ ਕੀਤਾ, ਸਰੀਆ ਵੱਜਾ ਬੱਚੇ ਨੂੰ।
ਅੱਛਾ।
ਅਸੀਂ ਦੋਨੋਂ ਜੀ ਉੱਥੇ ਬਹਿ ਗਏ, ਬਹੁਤ ਜ਼ਿਆਦਾ ਕਲਪੇ ਆ, ਉਹਨਾਂ ਨਹੀਂ ਸਾਡੀ ਸੁਣੀ ਤੇ ਰਾਜੂ ਸਿੰਘ ਨੇ ਆਖਿਆ ਵੀ ਜੋ ਕਰਨਾ ਤੁਸੀਂ ਕਰ ਲਓ, ਜਿੱਥੇ ਜਾਣਾ ਭੱਜ ਲਓ, ਅਸੀਂ ਇਹ ਕੰਮ 'ਚ।
ਮਤਲਬ ਵਾਕਈ ਭੈਣ ਜੀ ਤੁਹਾਨੂੰ ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਜੋ ਕਰਨਾ ਕਰ ਲਓ?
ਹਾਂਜੀ, ਉਹਨਾਂ ਕਿਹਾ ਜੋ ਕਰਨਾ ਕਰ ਲਓ, ਅਸੀਂ ਆਪਣਾ ਬੱਚਾ ਨਹੀਂ ਤੁਹਾਨੂੰ ਲਿਆ ਕੇ ਵੀ ਕਰ। ਅਸੀਂ ਇਹੋ ਕਿਹਾ ਵੀ ਛਿੱਤਰ ਮਾਰੋ ਬੱਚੇ ਨੂੰ। ਉਹਨਾਂ ਕਿਹਾ ਕਿ ਅਸੀਂ ਇਹ ਕੰਮ ਨਹੀਂ ਕਰਨਾ, ਤੁਹਾਡੇ ਕੋਲ ਜੋ ਹੁੰਦਾ ਕਰੋ ਵੀ, ਜਿੱਥੇ ਜਾਣਾ ਤੂੰ ਜਾ, ਇਹ ਗੱਲ ਬੋਲੀ।
ਅੱਛਾ ਜੀ। ਉਸ ਤੋਂ ਬਾਅਦ ਫਿਰ ਤੁਸੀਂ ਪੰਚਾਇਤ ਕੋਲ ਨਹੀਂ ਗਏ?
ਉਹ ਪੰਚਾਇਤ ਹੀ ਸੀ ਜੀ ਉਹਨਾਂ ਦੇ ਘਰ।
ਪੰਚਾਇਤ ਦੇ ਉਹ ਸਰਪੰਚ ਸੀਗੇ ਪਿੰਡ ਦੇ, ਜਿਹਦੇ ਬੱਚੇ ਨੇ ਕੰਮ ਕੀਤਾ ਸੀ।
ਮੌਜੂਦਾ ਸਰਪੰਚ ਆ?
ਉਹਨਾਂ ਦਾ ਪਹਿਲੋਂ ਸਰਪੰਚ ਸੀ।
ਸਾਬਕਾ ਸਰਪੰਚ।
ਸਾਬਕਾ ਸਰਪੰਚ ਆ?
ਹਾਂਜੀ।
ਹਾਂਜੀ।
ਅੱਛਾ ਜੀ।
ਉਹਨਾਂ ਧਮਕੀ ਦਿੱਤੀ ਵੀ ਜਾਓ ਜਿੱਥੇ ਜਾਣਾ ਜੇ, ਜੋ ਕਰਨਾ ਕਰ ਲਓ, ਸਾਡੇ ਕੋਲ ਸਾਡਾ ਬੱਚਾ ਨਹੀਂ ਗਲਤ ਹੈਗਾ, ਤੁਹਾਡੇ ਬੱਚੇ ਨੂੰ ਸਰੀਆ ਵੱਜਿਆ, ਕੋਠੇ ਤੋਂ ਡਿੱਗ ਗਏ। ਉੱਥੇ ਕੋਠਾ ਕਿੱਥੇ ਜੀ?
ਅੱਛਾ ਜੀ।
ਗੁਰਦੁਆਰਾ ਸਾਹਿਬ ਗਲਤ ਕੰਮ ਹੋ ਗਿਆ, ਪਰ ਬਾਅਦ 'ਚ ਘਰ ਆਉਣ ਤੋਂ ਬਾਅਦ 'ਚ ਬੱਚੇ ਨੂੰ ਪੁੱਛਿਆ ਗਿਆ, ਮੈਂ ਉਹਦੀ ਆਣ ਕੇ ਘਰ ਵੇਖੇ ਵੀਡੀਓ ਸਾਰਾ ਕੁਝ ਵੇਖ ਕੇ ਉਹਨਾਂ ਨੂੰ ਮੈਂ ਸਬੂਤ ਵੀ ਵਿਖਾਇਆ ਜਾ ਕੇ ਵੀ ਆਹ ਵੇਖ ਲਓ ਬੱਚੇ ਦੇ ਆਹ ਕਾਰਨ ਹੋਇਆ ਵਾ। ਉਹ ਕਹਿੰਦੇ ਇਹ ਸਾਰਾ ਝੂਠ ਹੈ, ਜਿੱਥੇ ਜਾਣਾ ਜਾਓ।
ਠੀਕ ਠੀਕ।
ਫਿਰ ਅਸੀਂ ਬਾਅਦ 'ਚ ਉੱਥੋਂ ਪੁਲਿਸ ਦੇ ਕੋਲ ਪੇਸ਼ ਹੋਏ।
ਅੱਛਾ ਜੀ। ਫਿਰ
ਪੁਲਿਸ ਨੇ ਬਿਆਨ ਲਿਖ ਕੇ ਉਹਨਾਂ ਨੇ ਸਾਨੂੰ ਕਹਿ ਤਾ ਵੀ ਹਸਪੀਟਲ ਲੈ ਕੇ ਜਾਓ ਬੱਚੇ ਨੂੰ।
ਜੀ।
ਅਤੇ ਬੱਚੇ ਦੇ ਹਸਪੀਟਲ ਤੋਂ ਬਾਅਦ 'ਚ ਸਾਰਾ ਪਹਿਲਾਂ ਖੜ੍ਹਿਆ ਜੀ ਗੁਰੂ ਨਾਨਕ ਹਸਪੀਟਲ ਗਿਆ ਜੀ।
ਕਿਹੜੇ ਹਸਪਤਾਲ ਖੜਿਆ ਤੁਸੀਂ? ਅੰਮ੍ਰਿਤਸਰ?
ਹਾਂਜੀ, ਬੀਬੀ ਨਾਨਕੀ ਜੀ।
ਅੱਛਾ ਜੀ। ਠੀਕ ਹੈ ਜੀ।
ਉੱਥੇ ਮੈਡੀਕਲ, ਹਾਂਜੀ, ਉੱਥੇ ਮੈਡੀਕਲ ਰਿਪੋਰਟ ਸਾਡੀ ਠੀਕ ਆਈ ਹੈ ਜੀ।
ਹਾਂਜੀ ਹਾਂਜੀ, ਉੱਥੇ ਅੰਦਰ ਵਾਰਡ ਆ। ਅੱਛਾ ਜੀ।
ਹਾਂਜੀ, ਜੋ ਕੇਸ ਇਹਨਾਂ ਗਲਤ ਕੀਤਾ ਸੀ ਉਹ ਪੂਰਾ ਰਿਜ਼ਲਟ ਸਾਡੇ ਕੋਲ ਆ ਅਤੇ ਇਹਨਾਂ ਦੀ ਬਣਦੀ ਸਜ਼ਾ ਇਹਨਾਂ ਨੂੰ।
ਅੱਛਾ। ਤੇ ਉਸ ਤੋਂ ਬਾਅਦ ਫਿਰ ਜੋ ਪਰਚਾ ਹੋਇਆ, FIR ਦਰਜ ਹੋਈ ਹੈ?
ਹਾਂਜੀ, ਹੋ ਗਈ ਜੀ।
ਅੱਛਾ, ਚਲੋ FIR ਦੀ ਕਾਪੀ ਸਾਨੂੰ ਦੇ ਦੋਗੇ?
ਹਾਂਜੀ, ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ?
ਐਕਸ਼ਨ ਇਹੋ ਹੀ ਕਹਿੰਦੇ ਕੋਈ ਲੈ ਕੇ ਜਾਂਦੇ ਨੇ ਫੜ ਕੇ ਅਤੇ ਉਹਨਾਂ ਨੂੰ ਸ਼ਾਮ ਨੂੰ ਛੱਡ ਦਿੰਦੇ ਆ ਉਹਨਾਂ ਦਾ ਘਰ ਦਾ। ਉਹ ਕਹਿੰਦੇ ਵੀ ਮੁੰਡੇ ਨੂੰ ਇਹ ਵੀ ਲੱਭੋ ਤੁਸੀਂ ਅਤੇ ਫਿਰ ਅਸੀਂ ਫੜਦੇ ਹਾਂ।
ਨਹੀਂ ਤੇ ਫੜ ਕੇ ਕਿਹਨੂੰ ਖੜਿਆ ਸੀ?
ਫੜ ਕੇ ਇਹਨਾਂ ਦੇ ਘਰ ਦੇ ਮੈਂਬਰਾਂ ਨੂੰ ਖੜਦੇ ਆ। ਇੱਕ ਇਹਨਾਂ ਦਾ ਮੁੰਡਾ ਖੜਿਆ ਸੀ, ਇਹਨਾਂ ਦਾ ਭਰਾ, ਅਤੇ ਉੱਧਰੋਂ ਉਹਦੇ ਪਿਓ ਨੂੰ ਖੜਿਆ ਸੀ ਕੁਲਵੰਤ ਸਿੰਘ ਨੂੰ, ਉਹਨੂੰ ਵੀ ਸ਼ਾਮ ਨੂੰ ਛੱਡਤਾ।
ਅੱਛਾ।
ਹਾਂਜੀ।
ਗੱਡੀ ਵੀ ਸਾਡੀ ਮੰਗਦੇ ਨੇ ਵੀ ਬੰਦਾ ਚੁੱਕਣ ਵਾਸਤੇ, ਗੱਡੀ ਸਾਡੀ ਜਾਂਦੀ ਨਾਲ।
ਅੱਛਾ।
ਉੱਥੋਂ ਨਹੀਂ ਜਾਂਦੀ ਥਾਣੇ ਦੀ ਗੱਡੀ ਸਾਡੀ।
ਅੱਛਾ ਜੀ।
ਫਿਰ ਮੁਲਾਜ਼ਮ ਦੋ ਗਏ।
ਆਪਾਂ ਕਿਰਾਏ ਤੇ ਲਿਆਉਂਦੇ ਹਾਂ ਗੱਡੀ ਤੇ ਫਿਰ ਮੁਲਾਜ਼ਮ ਤੁਰਦੇ ਸਾਡੇ ਨਾਲ।
ਅੱਛਾ, ਤੁਹਾਡੇ ਕੋਲ ਮਤਲਬ ਤੁਸੀਂ ਕਿਰਾਏ 'ਤੇ ਗੱਡੀ ਲਿਆਉਂਦੇ ਹੋ?
ਹਾਂਜੀ।
ਆਪਣੇ ਵੱਲੋਂ, ਮੇਰੇ ਵੱਲੋਂ ਜੋ ਨਾ ਪੁੱਛੀ ਗਈ ਹੋ, ਤੁਸੀਂ ਕੁਝ ਕਹਿਣਾ ਚਾਹੋ ਹੋਰ ਇਸ ਮਸਲੇ 'ਤੇ?
ਹਾਂਜੀ, ਇੱਕ ਤਾਂ ਅਸੀਂ ਦਿਹਾੜੀਦਾਰ ਬੰਦੇ ਹਾਂ,
ਅੱਛਾ ਜੀ।
ਕਿਰਾਏ 'ਤੇ ਗੱਡੀ ਖੜ੍ਹ ਕੇ ਮੁਲਾਜ਼ਮ ਨਾਲ ਖੜ੍ਹ ਕੇ ਫਿਰ ਰੇਡ ਕਰਦੇ ਹਾਂ। ਇੱਕ ਸਾਡੀ ਮੰਗ ਹੈ ਵੀ ਸਰਕਾਰੀ ਗੱਡੀ ਜਾਵੇ ਅਤੇ ਬੰਦੇ ਫੜ ਕੇ ਅਤੇ ਲਿਆਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜੇ ਅਗਰ ਨਹੀਂ ਇਹੋ ਜਿਹਾ ਕੋਈ ਕੰਮ ਹੁੰਦਾ ਤਾਂ ਅਸੀਂ ਫਿਰ ਥਾਣੇ ਮੂਹਰੇ ਅੱਗੇ ਧਰਨਾ ਲਾਵਾਂਗੇ।
ਅੱਛਾ ਜੀ।
ਹਾਂਜੀ, ਬਾਕੀ ਜੀ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਹੋਈ ਹੈ, ਜੇ ਸਾਨੂੰ ਧਰਨਾ ਲਾਉਣਾ ਪਿਆ ਤਾਂ ਲਾਵਾਂਗੇ।
ਅੱਛਾ।
ਉਹਨਾਂ ਦਾ ਨਾਂ ਨਹੀਂ ਮੈਂ ਲੈ ਸਕਦਾ।
ਅੱਛਾ।
ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਮੁੱਦਾ ਅਗਾਂਹ ਉਠਾਵਾਂਗੇ। ਸਾਨੂੰ ਜਿੱਥੋਂ ਤੱਕ ਪਹੁੰਚਣਾ ਪਿਆ ਅਸੀਂ ਇਸ ਨਾਲ ਲੜਾਂਗੇ।
ਮਤਲਬ ਇਨਸਾਫ ਦੀ ਲੜਾਈ ਲੰਮੀ
ਹਾਂਜੀ, ਬੱਚੇ, ਹਾਂਜੀ, ਲੜਾਂਗੇ ਜੀ।
ਤੇ ਚਲੋ, ਧੰਨਵਾਦ ਜੀ ਤੁਹਾਡਾ।
ਆਪਾਂ ਹੁਣੇ ਗੱਲ ਕੀਤੀ ਹੈ ਜੀ ਪਰਿਵਾਰਕ ਮੈਂਬਰਾਂ ਨਾਲ, ਜਿਹੜੇ ਕਿ ਬੜੇ ਦੁਖੀ ਸੀ ਕਿ ਉਹਦੇ ਫਾਦਰ ਨੇ ਸਾਨੂੰ ਆਫ ਕੈਮਰਾ ਦੱਸਿਆ ਕਿ ਭਾਜੀ ਅਸੀਂ ਆਤਮ ਹੱਤਿਆ ਕਰਨ ਬਾਰੇ ਸੋਚ ਰਹੇ ਸੀਗੇ ਕਿ ਸਾਡੇ ਨਾਲ ਜੋ ਮਾੜੀ ਘਟਨਾ ਹੋਈ ਆ ਉਹ ਸਾਡੇ ਬਰਦਾਸ਼ਤੋਂ ਬਾਹਰ ਆ, ਕਿ ਬੱਚੇ ਨੂੰ ਵੇਖ ਵੇਖ ਸਾਡਾ ਰੋਣ ਨਿਕਲਦਾ। FIR ਹੋ ਚੁੱਕੀ ਆ, ਨੰਬਰ ਨੋਟ ਕਰ ਚੁੱਕੇ ਆ, ਪਰਿਵਾਰ ਦੀ ਗੱਲ ਸੁਣੀ ਆ। ਹੁਣ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਕਿ ਜੇ FIR launch ਹੋ ਚੁੱਕੀ ਆ ਤੇ ਪੁਲਿਸ ਪ੍ਰਸ਼ਾਸਨ ਜੋ ਇਹਨਾਂ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਗੰਭੀਰ ਆਰੋਪ ਲਾਏ ਆ, ਉਸ ਸੰਬੰਧੀ ਪੁਲਿਸ ਕੋਲ ਵੀ ਜਾਣਕਾਰੀ ਲਵਾਂਗੇ, ਉਹਨਾਂ ਨਾਲ ਵੀ ਇਸ ਸੰਬੰਧੀ ਗੱਲ ਕਰਾਂਗੇ। ਬਾਕੀ ਇਹਨਾਂ ਦਾ ਪੱਖ ਸੁਣਿਆ, ਦੂਜਿਆਂ ਦਾ ਪੱਖ ਸੁਣਨਾ ਵੀ ਸਾਡੇ ਲਈ ਬੜਾ ਜ਼ਰੂਰੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ, ਧੰਨਵਾਦ।
The Daily India News.